ਕੈਬਨਿਟ ਮੰਤਰੀ ਸਰਦਾਰ gurpreetsinghkangar ਦੀ ਇੱਕ ਆਡੀਓ ਤੁਹਾਡੇ ਨਾਲ ਬਹੁਤ ਜਲਦ ਸਾਂਝੀ ਕਰਾਂਗੇ। ਇਹਨਾਂ ਦਾ ਕੋਈ ਖਾਸ ਵਰਕਰ ਹੈ ਕਿਸੇ ਪਿੰਡ ਦਾ, ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਉਸ ਰਿਕਾਰਡਿੰਗ ਦੇ ਵਿੱਚ ਕਾਂਗੜ ਪ੍ਰਤੀ ਬਹੁਤ ਸਾਰਾ ਰੋਸ ਆ ਉਸ ਵਰਕਰ ਨੇ ਜਤਾਇਆ ਕਿ ਲੰਮੇ ਸਮੇਂ ਤੋਂ ਅਸੀਂ ਕਾਂਗੜ ਦੇ ਨਾਲ ਆ, ਪਰ ਜਦੋਂ ਲੋੜ ਸੀ, ਜਦੋਂ ਅਸੀਂ ਇਹਨਾਂ ਨੂੰ ਫੋਨ ਲਾਇਆ ਤਾਂ ਉਦੋਂ ਕਹਿੰਦੇ ਮੈਂ ਇਹਨਾਂ ਨੂੰ ਨਹੀਂ ਜਾਣਦਾ। ਅਤੇ ਇਸ ਰਵੱਈਏ ਕਰਕੇ ਕਿ ਦੋ ਤਿੰਨ ਵਾਰ ਉਹਨਾਂ ਨੇ ਕਾਂਗੜ ਸਾਹਿਬ ਨਾਲ ਗੱਲਬਾਤ ਕਰਨੀ ਚਾਹੀ ਲੋੜ ਪੈਣ 'ਤੇ, ਪਰ ਕਾਂਗੜ ਸਾਹਿਬ ਨੇ ਕਹਿ ਦਿੱਤਾ ਕਿ ਮੈਂ ਇਹਨਾਂ ਨੂੰ ਨਹੀਂ ਜਾਣਦਾ। ਉਹ ਆਡੀਓ ਤੁਹਾਡੇ ਨਾਲ ਜਲਦ Sach Television 'ਤੇ ਸਾਂਝੀ ਕਰਾਂਗੇ। ਅਤੇ ਹੋ ਸਕਦਾ ਉਹ ਕਹਿੰਦੇ ਸੀ ਅਸੀਂ ਆਉਣ ਵਾਲੇ ਕੁਝ ਕੁ ਮਹੀਨਿਆਂ ਤੱਕ ਅਸੀਂ ਇੱਕ ਸਾਰੇ ਜਿੰਨੇ ਜਾਣੇ ਵੀ ਕਾਂਗੜ ਦੇ ਨਾਲ ਨਾਰਾਜ਼ ਨੇ, ਅਸੀਂ Sach Television 'ਤੇ ਬੈਠ ਕੇ ਤੁਹਾਡੇ ਸਾਰਿਆਂ ਨਾਲ ਮਤਲਬ ਗੱਲਬਾਤ ਕਰਾਂਗੇ। ਜਿਹੜੇ ਸਾਡੇ ਗੁੱਸੇ ਨੇ, ਗਿਲੇ ਨੇ ਕਾਂਗੜ ਦੇ ਨਾਲ, ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਾਂਗੇ ਔਰ ਅਸੀਂ ਕਿਸ ਪਾਰਟੀ ਦੇ ਅੱਗੇ ਆਉਣ ਵਾਲੇ ਲੀਡਰ ਦੇ ਨਾਲ ਅਸੀਂ ਸਾਥ ਦੇਵਾਂਗੇ, ਅਸੀਂ ਸਾਰੇ ਉਹਦੇ ਨਾਲ ਖੜਾਂਗੇ। ਉਹ ਵੀ ਉਹਨਾਂ ਨੇ ਨਾਮ ਦੱਸਿਆ। ਉਹ ਆਡੀਓ ਦੇ ਵਿੱਚ ਸਭ ਕੁਝ ਤੁਹਾਨੂੰ ਕਲੀਅਰ ਹੋ ਜਾਣਾ।